ਆਹ ਦੇਖ ਲਓ, ਸਾਰੇ ਸਾਡੀ ਗਲੀ ਵਿੱਚ ਆ ਕੇ ਸਾਡੇ ਨਾਲ ਲੜਾਈ ਕਰਕੇ ਗਏ ਆ।
ਕਮਰਾ ਖਾਲੀ ਕਰਵਾਉਣਾ ਆ।
ਤੂੰ ਚੁੱਪ। ਪਾਣੀ ਦੇ, ਇਧਰ ਪਾਣੀ ਦੇ। ਆਹ ਦੇਖੋ, ਸਾਰੇ ਲੜ ਕੇ ਗਏ ਸਾਡੇ ਨਾਲ, ਉਧਰੋਂ ਦੀ ਖਲਾਰਾ ਪਾ ਕੇ ਗਏ ਆ ਦੇਖੋ।
ਸਾਰਾ ਲਾ ਕੇ ਗਏ ਆ।
ਮਾ- ਸਾਰੇ ਆਹੀ ਹੈ ਸਾਰੇ ਮੰਮਾ।
ਮੰਮਾ, ਆਂਟੀ ਨੂੰ ਇੱਧਰ ਬੁਲਾਓ।
ਅਸੀਂ ਇੰਨੇ ਕੁ ਪਰੇਸ਼ਾਨ ਹੋ ਗਏ, ਸਾਨੂੰ ਕੋਈ ਸਾਡੀ ਸੁਣਾਈ ਨਹੀਂ ਹੈਗੀ। ਸਾਡਾ ਗੇਟ ਵੀ ਨਹੀਂ ਲੱਗਣ ਦਿੰਦੇ। ਪੁਲਿਸ ਨੂੰ ਅਸੀਂ ਦਸ ਫੋਨ ਕਰਦੇ ਆ, ਉਹ ਆਉਂਦੇ ਨਹੀਂ ਹੈਗੇ। ਉਹ ਇੱਕ ਫੋਨ ਤੇ ਪੁਲਿਸ ਆ ਕੇ ਖੜ ਜਾਂਦੀ ਆ, ਤੁਸੀਂ ਗੇਟ ਨਹੀਂ ਲਾਣਾ ਹੈਗਾ। ਮੇਰੀ ਜਨਾਨੀ, ਮੈਂ ਜਨਾਨੀ ਆ, ਘਰ 'ਚ ਇਕੱਲੀ ਵੀ ਰਹਿੰਦੀ ਆ, ਮੇਰਾ ਬੰਦਾ ਦਿਹਾੜੀਦਾਰ। ਮੈਂ ਲੋਕਾਂ ਦੇ ਘਰਾਂ 'ਚ ਭਾਂਡੇ ਮਾਂਜਦੀ ਆ, ਮੈਂ ਇਸ ਤੇ ਭਾਂਡੇ ਮਾਂਜ ਕੇ ਗੁਜ਼ਾਰਾ ਕਰਦੀ ਆ। ਇਹ ਸਾਡੀ ਜਠਾਣੀ ਨੇ ਹਮਲਾ ਕਰਵਾਇਆ। ਬਾਹਰੋਂ ਮੁੰਡੇ ਬੁਲਾਏ, ਮੁੰਡਿਆਂ ਨੇ ਇਹ ਕਿਹਾ ਵੀ ਅਸੀਂ ਹੁਣ ਮਹੱਲਾ ਫੂਕਾਂਗੇ। ਕੱਖ ਨਾ ਰਹੇ, ਅਸੀਂ ਬਹੁਤ ਪਰੇਸ਼ਾਨ ਵਾਂ। ਅਸੀਂ ਇੰਨੇ ਕੁ ਪਰੇਸ਼ਾਨ ਹੋ ਗਏ, ਸਾਨੂੰ ਕੋਈ ਸਾਡੀ ਸੁਣਾਈ ਨਹੀਂ ਹੈਗੀ। ਸਾਡਾ ਗੇਟ ਵੀ ਨਹੀਂ ਲੱਗਣ ਦਿੰਦੇ। ਪੁਲਿਸ ਨੂੰ ਅਸੀਂ ਦਸ ਫੋਨ ਕਰਦੇ ਆ, ਉਹ ਆਉਂਦੇ ਨਹੀਂ ਹੈਗੇ। ਉਹ ਇੱਕ ਫੋਨ ਤੇ ਪੁਲਿਸ ਆ ਕੇ ਖੜ ਜਾਂਦੀ ਆ, ਤੁਸੀਂ ਗੇਟ ਨਹੀਂ ਲਾਣਾ ਹੈਗਾ। ਮੇਰੀ ਜਨਾਨੀ, ਮੈਂ ਜਨਾਨੀ ਆ, ਘਰ 'ਚ ਇਕੱਲੀ ਵੀ ਰਹਿੰਦੀ ਆ, ਮੇਰਾ ਬੰਦਾ ਦਿਹਾੜੀਦਾਰ। ਮੈਂ ਲੋਕਾਂ ਦੇ ਘਰਾਂ 'ਚ ਭਾਂਡੇ ਮਾਂਜਦੀ ਆ, ਮੈਂ ਇਸ ਤੇ ਭਾਂਡੇ ਮਾਂਜ ਕੇ ਗੁਜ਼ਾਰਾ ਕਰਦੀ ਆ। ਮੇਰੀ ਸੁਣਾਈ ਨਹੀਂ ਹੁੰਦੀ ਹੈਗੀ, ਮੇਰੀ ਸੁਣਾਈ ਨਹੀਂ ਹੁੰਦੀ। ਮੈਂ ਸੱਚ ਨਾਲ ਖੜਦੀ ਆ। ਇਹ ਹੰਝੂ ਜਿਹੜੇ ਅੱਜ ਨਾ, ਇਹ ਸੱਚ ਦੇ ਹੰਝੂ ਆ, ਝੂਠ ਦਾ ਹੰਝੂ ਕੋਈ ਨਹੀਂ।
ਕਿੰਨਾ ਵੱਲੋਂ ਹਮਲਾ ਕੀਤਾ ਗਿਆ ਤੁਹਾਡੇ?
ਇਹ ਸਾਡੀ ਜਠਾਣੀ ਨੇ ਹਮਲਾ ਕਰਵਾਇਆ। ਬਾਹਰੋਂ ਮੁੰਡੇ ਬੁਲਾਏ, ਮੁੰਡਿਆਂ ਨੇ ਇਹ ਕਿਹਾ ਵੀ ਅਸੀਂ ਹੁਣ ਮਹੱਲਾ ਫੂਕਾਂਗੇ, ਅਸੀਂ ਮਹੱਲਾ ਫੂਕਾਂਗੇ।
ਮੁੰਡੇ ਬਾਹਰੋਂ ਆਏ ਸੀ?
ਹਾਂਜੀ, ਮੁੰਡੇ ਬਾਹਰੋਂ ਆਏ ਸੀਗੇ।
ਕਿੰਨੇ ਕੁ ਮੁੰਡੇ ਆਏ ਸੀ?
ਮੁੰਡੇ ਬਹੁਤ ਆਏ ਸੀਗੇ। ਮੁੰਡੇ ਜਦੋਂ ਵੀ ਹੁੰਦੀ ਹੈ ਲੜਾਈ, ਸਾਡੀ ਤਿੰਨ ਚਾਰ ਵਾਰੀ ਲੜਾਈ ਹੁੰਦੀ ਆ, ਇਹ ਮੁੰਡੇ ਬਾਹਰੋਂ ਬੁਲਾਉਂਦੀ ਆ। ਇਹਨਾਂ ਦੀ ਬੇਟੀ ਮੁੰਡੇ ਬਾਹਰੋਂ ਬੁਲਾ ਕੇ ਲੈ ਕੇ ਆਉਂਦੀ ਆ। ਹਮਲੇ ਉਹਨਾਂ ਦੇ ਕੋਲ ਹੁੰਦੇ ਆ, ਬੰਦੂਕਾਂ ਉਹਨਾਂ ਦੇ ਕੋਲ ਹੁੰਦੀਆਂ ਆ, ਫਿਰ ਵੀ ਸਾਡੀ ਕੋਈ ਸੁਣਾਈ ਨਹੀਂ ਹੁੰਦੀ। ਐਸਐਚਓ ਸਾਹਿਬ ਨੂੰ ਅਸੀਂ ਅਰਦਾਸ ਕਰਦੇ, ਬੇਨਤੀ ਕਰਦੀ ਆ ਮੈਂ, ਐਸਐਚਓ ਸਾਹਿਬ ਥੱਲੇ ਲੰਮੀ ਪਾਉਂਦਾ ਆ, ਕਹਿੰਦਾ ਇਹ ਕੰਮ ਨਹੀਂ ਲੋਕਾਂ ਦੇ ਘਰਾਂ 'ਚ ਕਰਦੀ। ਉਹ ਜਨਾਨੀ ਵੀ ਕਹਿੰਦੀ ਹੈ ਲੋਕਾਂ ਦੇ ਘਰਾਂ 'ਚ ਕੰਮ ਨਹੀਂ ਕਰਦੀ, ਲੋਕਾਂ ਦੇ ਥੱਲੇ ਲੰਮੀ ਪੈਂਦੀ ਆ। ਮੈਂ ਦਸਾਂ ਨਹਿਆਂ ਦੀ ਕਿਰਤ ਕਰਕੇ ਆਪਣੇ ਬੱਚਿਆਂ ਨੂੰ ਨਹੀਂ ਪਾਲ ਸਕਦੀ ਹੈਗੀ। ਮੇਰਾ ਬੰਦਾ ਨਪੋਲ, ਮੇਰਾ ਬੰਦਾ ਅੱਜ ਤੱਕ ਨਹੀਂ ਬੋਲਿਆ, ਪਰ ਜਦੋਂ ਕਹਿੰਦੇ ਹੁੰਦੇ ਆ ਬੰਦੇ ਦਾ ਸਾਰਾ ਕੁਝ ਹੋ ਜਾਵੇ ਖਤਮ, ਬੰਦਾ ਬੋਲੂਗਾ। ਪਰ ਮੈਂ ਫੇਰ ਵੀ ਕਿਹਾ ਸੀ ਮੇਰੀ ਭੈਣ ਆ ਇਹ, ਨਹੀਂ ਤੁਸੀਂ ਗਲਤ ਆ, ਮੇਰੀ ਭੈਣ ਆ। ਪਰ ਨਹੀਂ, ਇਹ ਮੇਰੀ ਭੈਣ ਨਹੀਂ ਨਿਕਲੀ, ਇਹ ਮੇਰੀ ਡੈਡ ਨਿਕਲੀ ਆ। ਇਹਨੇ ਰਿਸ਼ਤਾ ਕਰਵਾਇਆ ਆਪਣੇ ਦਿਓਰ ਦਾ ਕਾਹਦੋਂ ਕਰਵਾਇਆ? ਜੇ ਬੰਦੇ ਨਹੀਂ ਸਹੀ ਸੀ, ਮੇਰਾ ਰਿਸ਼ਤਾ ਨਹੀਂ ਕਰਨਾ ਸੀ, ਮੇਰਾ ਰਿਸ਼ਤਾ ਨਹੀਂ ਕਰਨਾ ਸੀਗਾ ਜੇ ਬੰਦੇ ਨਹੀਂ ਸੀਗੇ। ਸੋਹਣ ਲਾਲ ਜੀ ਜਿਹੜੇ ਸੀਗੇ, ਉਹ ਇੰਨੇ ਇਨਸਾਨ ਅੱਛੇ ਸੀਗੇ, ਉਹਨਾਂ ਦਾ ਮੈਂ ਦੇਣ ਕਦੀ ਦੇ ਨਹੀਂ ਸਕਦੀ। ਉਹ ਮੇਰੇ ਬਾਪ ਸੀਗੇ, ਸੰਤੋਸ਼ ਜੀ ਮੇਰੇ ਮੰਮੀ ਸੀਗੇ, ਮੇਰੇ ਮੰਮੀ।
ਹੈ ਜੀ। ਤੇ ਘਰ ਦੇ ਬਾਹਰ ਜੀ ਇੱਟਾਂ ਉੱਟਾਂ ਮਾਰ ਕੇ ਲੜਾਈ ਹੋਈ ਦੋ ਗੁੱਟਾਂ ਦੀ, ਮੁੰਡੇ ਆ ਕੇ ਇੱਟਾਂ ਉੱਟਾਂ ਮਾਰ ਕੇ ਸਾਰੀ ਵੀਡੀਓ ਆਹ ਦੇਖ ਲਓ ਜੀ, ਗੱਡੀ ਤੋੜ ਕੇ ਸਾਰੀ। ਆ ਪਿੱਛੇ ਦੇਖੋ, ਕੈਮਰਾ ਮਾਰੋ ਜੀ, ਸਾਡਾ ਨੁਕਸਾਨ ਨਜਾਇਜ਼ ਕਰ ਗਏ ਜੀ। ਹੁਣ ਸਾਡਾ ਕੀ ਕਸੂਰ ਹੈ ਜੀ? ਸਾਨੂੰ ਨਹੀਂ ਪਤਾ ਜੀ ਕਿਹੜੇ ਮੁੰਡੇ ਜੀ। ਪਹਿਲਾਂ ਵੀ ਦੋ ਚਾਰ ਵਾਰੀ ਆਏ, ਇੱਟਾਂ ਉੱਟਾਂ ਮਾਰ ਕੇ ਚਲ ਜਾਂਦੇ ਜੀ।
ਕਿੰਨਾ ਨੇ ਮੁੰਡੇ?
ਇਹ ਮੁੰਡੇ ਜੀ ਉਹ ਸਾਹਮਣੇ ਘਰ ਆ, ਉਹਨਾਂ ਨੇ ਬੁਲਾਏ ਜੀ।
ਕੀ ਨਾਮ ਹੈ ਉਹਦਾ ਜੀ?
ਸੁਖਵਿੰਦਰ ਕੌਰ ਹੈ ਜੀ ਉਹਨਾਂ ਦਾ ਨਾਮ, ਉਹ ਲੇਡੀ ਨੇ ਮੁੰਡੇ ਬੁਲਾਏ ਜੀ।
ਸਾਰੇ ਮਹੱਲੇ 'ਚ ਗਦਰ
ਸਾਰਾ ਮਹੱਲਾ ਪਰੇਸ਼ਾਨ ਹੈ, ਦੇਖੋ ਤੁਸੀਂ ਕੈਮਰਾ ਮਾਰੋ ਮਾੜਾ ਇੱਧਰ।
ਕਾਰਨ ਕੀ ਹੈ ਗੁੰਡਾ?
ਕਾਰਨ ਪਤਾ ਨਹੀਂ ਜੀ ਕੀ ਗੁੰਡਾ ਕਰਦੀ ਹੈ ਜੀ। ਸ਼ਰੇਆਮ ਬੋਲਦੇ, ਜੋ ਕਰਨਾ ਕਰ ਲਓ ਤੁਸੀਂ, ਆਪਾਂ ਨਹੀਂ ਕਿਸੇ ਤੋਂ ਡਰਦੇ।
ਲੇਡੀਜ਼ ਹੈ ਕੌਣ?
ਲੇਡੀਜ਼ ਬਹੁਤ ਪਰੇਸ਼ਾਨ ਕੀਤਾ, ਪਤਾ ਨਹੀਂ ਕੌਣ ਲੇਡੀਜ਼ ਹੈ ਜੀ, ਬਹੁਤ ਪਰੇਸ਼ਾਨ ਕਰਦੀ, ਮੁੰਡੇ ਬੁਲਾ ਲੈਂਦੀ ਇੱਧਰੋਂ।
ਕਿਸੇ ਪਾਰਟੀ ਨਾਲ ਵੀ ਸੰਬੰਧ ਆ?
ਪਤਾ ਨਹੀਂ ਜੀ, ਕਿਸੇ ਬੀਐਸਪੀ ਦੀ ਕਹਿੰਦੀ ਲੀਡਰ ਹੈ ਜੀ ਮੈਂ, ਮੁੰਡੇ ਬੁਲਾਵਾਂਗੀ, ਧੱਕਾ ਕਰੂੰਗੀ ਜੀ।
ਠੀਕ ਹੈ।
ਮੇਰਾ ਨਾਮ ਹੈਗਾ ਗੁਲਸ਼ਨ ਕੁਮਾਰ ਸੂਦ, ਠੀਕ ਹੈ ਜੀ, ਇਸ ਮਹੱਲੇ 'ਚ ਹੀ ਰਹਿੰਦਾ ਮੈਂ। ਇਹ ਜੀ ਤੀਜੀ ਗੱਲਬਾਤ ਹੋ ਚੁੱਕੀ ਹੋਈ ਆ, ਸਾਨੂੰ ਨਹੀਂ ਪਤਾ ਬਾਹਰੋਂ ਕਿੱਥੋਂ ਮੁੰਡੇ ਆਂਦੇ, ਕਿੱਥੋਂ ਨਹੀਂ। ਅਸੀਂ ਪਹਿਲਾਂ ਵੀ ਵਾਰਨਿੰਗ ਦੇ ਚੁੱਕੇ ਆ, ਥਾਣੇ ਕਚਹਿਰੀ ਸਾਰੇ ਜਾ ਚੁੱਕੇ ਹੋਏ ਆ। ਕੱਲ੍ਹ ਨੂੰ ਕੋਈ ਮਰ ਗਿਆ, ਕੁਝ ਗੱਲਬਾਤ ਹੋ ਗਈ, ਸਾਨੂੰ ਨਹੀਂ ਪਤਾ ਕੀ ਹੁੰਦੇ। ਸੀਪੀ ਦੇ ਵੀ ਦਰਖਾਸਤਾਂ ਦਿੱਤੀਆਂ, ਪੁਲਿਸ ਮੌਕੇ ਤੇ ਆਂਦੀ ਨਹੀਂ, ਪੁਲਿਸ ਮੌਕੇ ਤੇ ਕੋਈ ਨਹੀਂ ਆਂਦੀ, ਪੁਲਿਸ ਦੇਖਦੀ ਤਮਾਸ਼ਾ
ਸੁਖਵਿੰਦਰ ਕੌਰ ਜਿਹੜੀ ਆ,
ਜੀ। ਆ ਕੇ ਉੱਥੇ ਬਿਆਨ ਦੋ।
ਠੀਕ ਹੈ ਜੀ, ਅਸਲਾ ਕੱਢਿਆ
ਜੀ। ਅੱਗੇ ਵੀ ਮੈਨੂੰ ਮਾਰਨ ਆਏ ਸੀਗੇ। ਹਾਂਜੀ, ਅਸਲਾ ਵੀ ਸੀਗਾ ਉਹਨਾਂ ਤੋਂ। ਆਹ ਦੇਖੋ, ਆਹ ਵੀਡੀਓ ਆ ਜੀ, ਕੁੜੀ ਸੁਖਵਿੰਦਰ ਕੌਰ ਤਾਂ ਬਲਵਿੰਦਰ ਕੁਮਾਰ ਬਲਵਿੰਦਰ ਕੁਮਾਰ ਦੀ ਕੁੜੀ ਲੈ ਕੇ ਆਈ ਆ ਮੁੰਡਿਆਂ ਨੂੰ। ਅਸੀਂ ਪਹਿਲਾਂ ਵੀ ਦਰਖਾਸਤ ਦਿੱਤੀ ਸੀਗੀ, ਸਾਡੇ ਉੱਤੇ ਕੋਈ ਕਾਰਵਾਈ, ਕਹਿੰਦੇ ਜੀ ਉਹ ਟੋਏ ਗਨ ਸੀ, ਉੱਤੇ ਕੋਈ ਪਰਚਾ ਨਹੀਂ ਹੁੰਦਾ।
ਸਾਨੂੰ ਮਾਰ ਜਾਂਦੇ।
ਜੇ ਕੋਈ ਐਟ ਟਾਈਮ ਮਰ ਜਾਂਦਾ, ਮੈਂ ਐਸਐਚ ਨੂੰ ਪੁੱਛਿਆ ਸੀਗਾ, ਜੇ ਮਰ ਜਾਂਦਾ ਫੇਰ ਕੀ ਹੁੰਦਾ? ਕਹਿੰਦਾ ਫੇਰ ਅਸੀਂ ਛੱਡਣੇ ਸੀਗੇ।
ਪੁਲਿਸ ਮੌਕੇ ਤੇ ਪਹੁੰਚੀ ਨਹੀਂ?
ਨਹੀਂ ਜੀ, ਉਦੋਂ ਵੀ ਨਹੀਂ ਆਈ ਪੁਲਿਸ।
ਇਹ ਕਿਹੜਾ ਮਹੱਲਾ ਹੈ?
ਇਹ ਭੋਰਾ ਕਲੋਨੀ ਜੀ, ਭੋਰਾ ਕਲੋਨੀ।
ਹੈ ਜੀ,
ਭੋਰਾ ਕਲੋਨੀ।
ਹਾਂਜੀ।
ਮੱਲਾ ਸਰ, ਮੱਲਾ ਸਾਰਾ ਗਲਤੀ ਕਰਦੇ ਆ ਅਸੀਂ।
ਤੇ ਇਨਸਾਫ ਹੋਵੇ।
ਸਾਡੀ
ਅੱਛਾ ਮੈਡਮ, ਇੱਕ ਤੁਹਾਡੇ ਏਰੀਆ 'ਚ ਇੱਕ ਲੜਾਈ ਹੋਈ ਹੈ, ਕਾਰਨ ਕੀ ਹੈ, ਤੁਹਾਡਾ ਨਾਮ ਕੀ ਹੈ?
ਪਹਿਲਾਂ ਆਪਣਾ ਨਾਮ ਦੱਸ ਦਿਓ।
ਮੇਰਾ ਨਾਮ ਸੁਖਵਿੰਦਰ ਕੌਰ ਆ।
ਹਾਂਜੀ।
ਜਿਨ੍ਹਾਂ ਦੇ ਨਾਲ ਜਿਨ੍ਹਾਂ ਦੀ ਲੜਾਈ ਹੋਈ ਆ, ਉਹਨਾਂ ਦਾ ਮੁੰਡਾ ਹਮੇਸ਼ਾ ਹੀ ਮਤਲਬ ਮੁੰਡੇ ਲੈ ਕੇ ਚੌਂਕ ਤੇ ਖੜਾ ਰਹਿੰਦਾ ਆ, ਤੇ ਜਦੋਂ ਕਸਟਮਰ ਸਾਡੇ ਆਉਂਦੇ ਆ ਨਾ, ਤੇ ਉਹਨਾਂ ਨੇ ਛੇੜਖਾਨੀ ਕਰਨੀ ਹੁੰਦੀ ਆ। ਉਹਨਾਂ ਨੇ ਕੁੜੀ ਤੇ ਹੱਥ ਪਾਇਆ, ਤੇ ਪਹਿਲਾਂ ਤਾਂ ਗੱਡੀ ਕਹਿੰਦੇ ਅਸੀਂ ਗੱਡੀ ਸਾਈਡ ਤੇ ਲਗਾਓ, ਗਾਲ ਕੱਢ ਕੇ ਉਹਨਾਂ ਨੇ ਕਿਹਾ। ਮੁੰਡੇ ਕੁੜੀ ਦਾ ਭਰਾ ਕੁਛ ਨਹੀਂ ਬੋਲਿਆ ਔਰ ਉਹਨੇ ਗੱਡੀ ਜਿਹੜੀ ਆ ਸਾਈਡ ਤੇ ਲਗਾਈ ਆ। ਗੱਡੀ ਲਗਾ ਕੇ ਉਹ ਚਲੇ ਗਏ ਆ। ਮੁੜ ਕੇ ਇਹਨਾਂ ਨੇ ਮੇਰੇ ਘਰ ਤੇ ਹਮਲਾ ਕੀਤਾ। ਮੇਰੇ ਘਰ ਬੱਚੇ ਸੀਗੇ ਇਕੱਲੇ। ਇਹੀ ਜੇ- ਅਮ, ਜਿਹੜੀ ਐਂਟੀ ਪਾਰਟੀ ਸੀ ਜਿਨ੍ਹਾਂ ਦੇ ਨਾਲ ਝਗੜਾ ਹੋਇਆ।
ਨਾਮ ਕੀ ਨਾਮ ਦਾ?
ਇਹ ਵੰਸ਼ ਆ, ਤੇ ਮੁੰਡੇ ਦਾ ਪਿਓ ਜਿਹੜਾ ਹੈ ਰਿੰਕਾ ਆ, ਗਵਰਨਮੈਂਟ ਹੀ ਜੌਬ ਕਰਦਾ ਆ। ਤੇ ਇਹਨਾਂ ਨੇ ਮਤਲਬ ਮੇਰੇ ਘਰ ਤੇ ਹਮਲਾ ਕੀਤਾ। ਮੇਰੇ ਦੋ ਬੱਚੇ ਘਰ ਇਕੱਲੇ ਸੀਗੇ। ਘਰ ਇੱਟਾਂ ਰੋੜੇ।
ਉਹਨਾਂ ਵੱਲੋਂ ਆਰੋਪ ਲਾਇਆ ਗਿਆ ਵੀ ਸੀਸੀ ਕੈਮਰੇ ਦੀ ਫੁਟੇਜ ਆਈ ਹੈ ਵੀ ਜਿਹੜੇ ਬਾਹਰੋਂ ਮੁੰਡੇ ਮੰਗਵਾ ਕੇ ਹਮਲਾ ਕਰਵਾਇਆ ਗਿਆ।
ਇਹ ਗਲਤ ਗੱਲ ਹੈਗੀ ਆ। ਦੇਖੋ, ਜੇ ਕੁੜੀਆਂ ਨੂੰ ਛੇੜਨਗੇ ਤਾਂ ਫਿਰ ਕ- ਛਿੱਤਰ ਤਾਂ ਖਾਣਗੇ। ਕੋਈ ਵੀ ਆਪਣੀਆਂ ਮ- ਮਾਵਾਂ ਭੈਣਾਂ ਤੇ ਹੱਥ ਨਹੀਂ ਪਵਾ ਸਕਦਾ। ਕੁੜੀਆਂ ਨੂੰ ਨਾ ਛੇੜੋ, ਨਾ ਛਿੱਤਰ ਖਾਓ।
ਤੇ ਉਹ-
ਲੱਗ ਨਹੀਂ ਰਿਹਾ ਇਸ ਲੜਾਈ ਦੇ ਵਿੱਚ ਮਹੱਲੇ ਦਾ ਵੀ ਨੁਕਸਾਨ ਹੋਇਆ?
ਮਹੱਲੇ ਦਾ ਨੁਕਸਾਨ ਹੋਇਆ ਹੋਊਗਾ, ਪਰ ਦੇਖੋ ਮਹੱਲੇ ਵਾਲਿਆਂ ਨੂੰ ਵੀ ਚਾਹੀਦਾ ਆ ਵੀ ਧੀਆਂ ਭੈਣਾਂ ਤੇ ਕਿਉਂ ਹੱਥ ਪਾਣਾ। ਪਹਿਲਾਂ ਵੀ ਇੱਕ ਲੜਾਈ ਹੋਈ ਸੀਗੀ, ਉਹ ਮੇਰੇ ਮਤਲਬ ਦਿਓਰਾਂ ਦੇ ਨਾਲ ਹੋਈ ਸੀਗੀ, ਤਾਂ ਉਹਨਾਂ ਨੇ ਮੇਰੀ ਕੁੜੀ ਨੂੰ ਫੜ ਕੇ ਬਾਹਰੋਂ ਮੁੰਡੇ ਬੁਲਾ ਕੇ ਉਹਨਾਂ ਨੇ ਮੇਰੀ ਕੁੜੀ ਤੇ ਵੀ ਹਮਲਾ ਕੀਤਾ ਉਸ ਟਾਈਮ। ਉਹ ਕੇਸ ਮੇਰਾ ਹਜੇ ਕੋਰਟ ਦੇ ਵਿੱਚ ਚੱਲ ਰਿਹਾ ਹੈ।
ਠੀਕ ਆ, ਹੁਣ ਤੁਹਾਡੀ ਮੰਗ ਕੀ ਹੈ?
ਸਾਡੀ ਮੰਗ ਇਹੀ ਹੈ ਵੀ ਇਹ ਮੁੰਡੇ ਜਿਹੜੇ ਹੈਗੇ ਆ ਮੋੜਾਂ ਤੇ ਖੜਨੇ ਬੰਦ ਹੋ ਜਾਣ, ਔਰ ਇਹ ਜਿਹੜੇ ਬਦਮਾਸ਼ੀਆਂ ਕਰਦੇ ਆ ਮੁੰਡੇ, ਜਿਹੜੇ ਚਾਰ ਪੰਜ ਉੱਥੇ ਹੈਗੇ ਆ ਮੁੰਡੇ, ਤਾਂ ਉਹ ਮੋੜਾਂ ਤੇ ਨਾ ਖੜਨ ਔਰ ਇਹ ਬਦਮਾਸ਼ੀਆਂ ਨਾ ਕਰਨ, ਕਿਉਂਕਿ ਮੇਰੀ ਕੁੜੀ ਦਾ ਹੈਗਾ ਬੁਟੀਕ, ਕਸਟਮਰ ਆਉਂਦੇ ਜਾਂਦੇ ਆ, ਕੁੜੀਆਂ ਨੇ ਵੀ ਆਉਣਾ ਉੱਥੇ, ਵਹੁਟੀਆਂ ਨੇ ਵੀ ਆਉਣਾ, ਸਭ ਨੇ ਆਉਣਾ ਉੱਥੇ।
ਕੀ ਨਾਮ ਹੈ ਤੁਹਾਡਾ?
ਹਾਂਜੀ, ਮੇਰਾ ਨਾਮ ਰਵਿੰਦਰ ਮੋਹਨ ਸ਼ਰਮਾ, ਰਵੀ ਸ਼ਰਮਾ ਕਹਿੰਦੇ ਮੈਨੂੰ।
ਹਾਂਜੀ, ਮੈਟਰ ਸਰ, ਇਹ ਮੈਟਰ ਕੀ ਹੈ ਇੰਨਾ ਇਸ਼ੂ ਕੀ ਹੋ ਗਿਆ?
ਸਰ ਮੈਂ ਦੱਸਦਾ, ਐਕਚੁਅਲੀ ਨਾ ਸਾਡੇ ਅੱਜ ਸੀਗਾ, ਅ, ਮੇਰੀ ਵੱਡੀ ਕੁੜੀ ਆ, ਉਹਦੇ ਬੇਟੇ ਦਾ ਜਨਮਦਿਨ ਸੀ। ਅਸੀਂ ਉੱਧਰ ਤਿਆਰੀ ਕਰ ਰਹੇ ਸੀਗੇ ਤੇ ਮੇਰੇ ਬੱਚੇ ਇੱਧਰ ਕੱਪੜੇ ਲੈਣ ਆਏ। ਅ, ਗੱਡੀ ਲੱਗੀ ਹੋਣੀ, ਜੇ ਗੱਡੀ ਅਗਰ ਲੱਗੀ ਹੈ ਤੁਸੀਂ ਉਹਨੂੰ ਪਿਆਰ ਨਾਲ ਕਹਿ ਕੇ ਸਾਈਡ ਤੇ ਕਰਵਾ ਲਓ। ਤੁਸੀਂ ਗਾਲਾਂ ਕੱਢੀਆਂ, ਉਹ ਗੁੜੀਆਂ ਨੇ ਕਿਹਾ ਗਾਲਾਂ ਨਾ ਕੱਢੋ, ਉਹਨਾਂ ਦੇ ਮੁੰਡੇ ਨੇ ਗੁੜੀਆਂ ਨਾਲ ਵੀ। ਹੁਣ ਮੈਂ ਮੈਂ ਦੱਸ ਨਹੀਂ ਸਕਦਾ ਵੀ ਕੀ ਅਲਫਾਜ਼ ਵਰਤੇ ਨੇ ਗੁੜੀਆਂ ਨਾਲ।
ਕਹਿੰਦਾ ਇੱਟ ਮਾਰ ਕੇ ਦਿਖਾਵਾਂ ਗੱਡੀ ਤੇ, ਕਹਿੰਦਾ ਇੱਟ ਮਾਰਾਂ ਮੈਂ। ਖਿੱਚਾ ਧੂਈ ਕੀਤੀ ਉਹਨਾਂ ਨੇ।
ਤੇ ਉਸ ਤੋਂ ਬਾਅਦ ਉਹਦੇ ਫਾਦਰ ਸਾਹਿਬ ਨੇ ਫੜ ਕੇ ਕੁੜੀ ਨੂੰ ਘੜੀਸ ਲਿਆ। ਹੁਣ ਗੁੜੀਆ ਇਸ ਟਾਈਮ ਉਹਦਾ ਐਕਸਰੇ ਅਸੀਂ ਕਰਵਾਇਆ, ਸਿਵਲ 'ਚ ਹੋਇਆ ਨਹੀਂ, ਉਹਦੀ ਅ, ਹੱਡੀ ਦੇ ਵਿੱਚ ਫ੍ਰੈਕਚਰ ਆ ਗਿਆ। ਤੇ ਤੁਸੀਂ ਮੈਨੂੰ ਦੱਸੋ, ਅਗਰ ਕਿਸੇ ਦੀ ਮਹੱਲੇ ਵਾਲੇ ਤਾਂ ਚਲੋ ਗਵਾਹੀ ਦੇਤੀ, ਬਿਲਕੁਲ ਠੀਕ ਹੈ ਜੀ, ਲੇਕਿਨ ਉਹਨੂੰ ਇਹ ਨਹੀਂ ਪਤਾ ਵੀ ਹੋਇਆ ਕੀ ਹੈ, ਕਿਸੇ ਨੇ ਇਹ ਨਹੀਂ ਦੇਖਿਆ। ਜਾਂ ਤਾਂ ਉਦੋਂ ਵੀ ਦੇਖਦਾ ਨਾ, ਉਦੋਂ ਵੀ ਵੀਡੀਓ ਬਣਾਉਂਦੇ, ਉਦੋਂ ਵੀ ਅੱਗੇ ਗਵਾਹੀ ਦਿੰਦੇ ਵੀ ਭਾਈ ਇਹਨਾਂ ਦੇ ਬੇਟੇ ਨੇ ਲੜਕੀ ਨੂੰ ਛੇੜਿਆ, ਜਾਂ ਉਹਦੇ ਲ- ਲ- ਲੜਕੀ ਮਤਲਬ ਲੜਕੀ ਨੂੰ ਉਹਦੇ ਫਾਦਰ ਨੇ ਫੜ ਕੇ ਹੱਥੋਂ ਫੜ ਕੇ ਘੜੀਸਿਆ, ਉਹਦੀ ਮਾਂ ਨੇ ਘੜੀਸਿਆ।
ਉਦੋਂ ਤਾਂ ਕੋਈ ਬਾਹਰ ਨਹੀਂ ਸੀਗਾ। ਹਾਂ, ਉਦੋਂ ਨਹੀਂ ਦੇਖਿਆ
ਅੱਛਾ ਜੀ, ਜਦੋਂ ਮੈਂ ਆਇਆ, ਮੈਂ ਗੱਲ ਕਰਨ, ਮੈਂ ਉਹਨੂੰ ਕਹਿ ਰਿਹਾ, ਮੈਂ ਕਿਹਾ ਭਾਜੀ ਛੱਡੋ ਵੀ ਕੀ ਗੱਲ ਹੈ, ਗੱਲ ਤਾਂ ਸੁਣੋ ਤੇ ਦੱਸੋ ਮੈਨੂੰ ਗੱਲ ਕੀ ਹੈ। ਮੈਂ ਗੱਲ ਹਜੇ ਗੱਲ ਪੁੱਛ ਰਿਹਾ, ਉਹਨੇ ਮੇਰੇ ਤੇ ਵੀ ਹਮਲਾ ਕਰ ਦਿੱਤਾ ਭਾਜੀ।
ਅੱਛਾ ਸਰ, ਇੱਕ ਸੀਸੀ ਕੈਮਰੇ ਦੇ ਵਿੱਚ ਰਿਵਾਲਵਰ ਫੜ ਕੇ ਖੜੇ ਹੋ, ਕਦੋਂ ਦੀ ਵੀਡੀਓ ਹੈ?
ਉਹ ਭਾਜੀ ਪਿਛਲੀ ਆ, ਉਹ ਪਿਛਲੀ ਆ, ਉਹ ਸਾਡਾ ਜਿਹੜਾ ਪਰਚਾ ਹੈਗਾ ਆ, ਉਹ
ਭਾਜੀ ਇਹ ਤਾਂ ਪਤਾ ਨਹੀਂ, ਉਹ ਸਾਨੂੰ ਤਾਂ ਪਤਾ ਨਹੀਂ ਕਿਸੇ ਗੱਲ ਦਾ।
ਉਹ ਤਾਂ ਸਾਡੀ ਨਹੀਂ ਹੈਗੀ।
ਦਰਖਾਸਤ ਜਿਹੜੀ ਆ ਉਹ ਖਤਮ ਹੋ ਚੁੱਕਾ ਆ, ਕਿਉਂਕਿ ਉਹ ਅਸੀਂ ਐਸਐਚਓ ਸਾਹਿਬ ਨੂੰ ਦੇਤਾ। ਉਹ ਟੁਆਏ ਗਨ ਸੀਗੀ ਤੇ ਉਹਦਾ ਲਾਇਸੈਂਸ ਅਸੀਂ ਦੇ ਦਿੱਤਾ ਹੋਇਆ ਵਾ, ਉਹ ਸਾਡਾ ਕੇਸ ਜਿਹੜਾ ਖਾਰਜ ਹੋ ਚੁੱਕਾ ਹੈ।
ਠੀਕ ਹੈ। ਉਹ ਗੰਨ ਜਿਹੜੀ ਸੀ ਉਹ ਹੱਥ 'ਚ ਫੜੀ ਸੀ ਉਹਨਾਂ ਨੇ?
ਉਹ ਤਾਂ ਖਾਰਜ ਹੋ ਚੁੱਕਾ ਸਾਡਾ ਕੇਸ, ਹਾਂਜੀ, ਉਹ ਇਨਕੁਆਇਰੀ ਦੇ ਵਿੱਚ ਆ ਗਿਆ ਸੀਗਾ, ਉਹ ਖਾਰਜ ਹੋ ਚੁੱਕਾ।
ਹੁਣ ਦਾ ਤਾਂ ਭਾਜੀ ਕੋਈ ਹੁਣ ਦਾ ਤਾਂ ਕੋਈ ਰੋਲ ਹੀ ਹੈ ਨਹੀਂਗਾ।
ਹੁਣ ਕੋਈ ਰਿਵਾਲਵਰ ਨਹੀਂ ਸੀ, ਕੋਈ ਮੁੰਡਾ ਬਾਹਰਲਾ ਨਹੀਂ ਸੀਗਾ, ਬਸ।
ਭਰਾ ਨੇ ਭਾਜੀ ਮੈਨੂੰ ਇੱਕ- ਤੁਸੀਂ ਦੱਸੋ, ਤੁਸੀਂ ਮੈਂ ਤੁਹਾਨੂੰ ਹੀ ਪੁੱਛਦਾ ਕਿ ਅਗਰ ਤੁਹਾਡੀ ਬੇਟੀ ਨੂੰ ਕੋਈ ਹੱਥ ਪਾਏਗਾ ਤੁਸੀਂ ਕੀ ਕਰੋਗੇ? ਤੁਸੀਂ ਦੱਸੋ, ਮੇਰੀ ਜਗ੍ਹਾ ਤੁਸੀਂ ਵੀ ਹੋਵੋ, ਠੀਕ ਹੈ ਨਾ?
ਹਾਂਜੀ ਹਾਂਜੀ।
ਕੋਈ ਵੀ ਕੋਈ ਵੀ ਮਤਲਬ ਮਾਂ-ਬਾਪ ਜਾਂ ਭੈਣ ਭਰਾ ਨਹੀਂ ਚਾਹੇਗਾ, ਠੀਕ ਹੈ। ਬਾਕੀ ਇਹ ਗੱਲ ਗਲਤ ਆ ਵੀ ਬਾਹਰੋਂ ਕੋਈ ਆਏ ਨੇ। ਮੈਂ ਤਾਂ ਸਗੋਂ ਮੈਂ ਹੁਣ ਕੀ ਅਲਫਾਜ਼ ਕਹਾਂ ਜੀ, ਮੈਂ ਜਾਗਰਣ ਕਰਦਾ, ਮੈਂ ਧਾਰਮਿਕ ਲਾਈਨ ਵਾਲਾ ਬੰਦਾ, ਮੇਰੀ ਬੇਨਤੀ ਨੂੰ ਸਮਝੋ।
ਪਰ ਸਰ ਵੀਡੀਓ 'ਚ ਜਿਹੜੇ ਬੰਦੇ ਕਾਫੀ ਨਜ਼ਰ ਆ ਰਹੇ ਆ।
ਉਹ
ਸਰ ਮੇਰੀ ਗੱਲ ਨੂੰ
ਉਹ
ਤਾਂ ਵਿੱਚੇ ਮਹੱਲੇ ਦੇ
ਸਮਝੋ ਨਾ,
ਉਹਨਾਂ ਦੇ ਹੀ ਆ
ਮਿਕਸ ਹੋ ਗਏ ਨਾ।
ਸੁਣੋ ਨਾ,
ਮੁੰਡੇ, ਮਹੱਲੇ ਦੇ ਆ ਵਾ ਸਾਰੇ।
ਹਾਂ, ਹਾਂਜੀ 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 ਹਾਂਜੀ।
ਸੁਣੋ ਸਹੀ ਨਾ, ਸੁਣੋ, ਮੈਂ ਦੱਸ ਰਿਹਾ ਜੀ, ਭਰਾ ਨੇ, ਠੀਕ ਹੈ ਜੀ, ਗੱਲ ਕਰ ਰਹੇ ਆ, ਗੱਲ ਕਰਦੇ ਤੁਸੀਂ ਉਹਨਾਂ ਤੇ ਹਮਲਾ ਕਰੋਗੇ ਹੱਥੋਂ ਪਾਈ ਦੇ ਵਿੱਚ। ਦੇਖੋ ਭਾਜੀ, ਜਦੋਂ ਦੋ ਧਿਰਾਂ ਲੜਦੀਆਂ ਤਾਂ ਸੱਟਾਂ ਲੱਗਦੀਆਂ, ਠੀਕ ਹੈ ਨਾ? ਮੈਂ ਛਡਾਣ ਗਿਆ, ਮੇਰਾ ਤਾਂ ਕੋਈ ਰੋਲ ਨਹੀਂ ਸੀ, ਮੈਂ ਤਾਂ ਸਿਆਣੀ ਬਿਆਣੀ ਉਮਰ ਦਾ ਬੰਦਾ, ਮੈਂ ਉਹਨਾਂ ਨੂੰ ਹੱਥ 'ਚ ਮੈਂ ਕਿਹਾ ਜੀ ਗੱਲ ਤਾਂ ਦੱਸੋ, ਉਹਨਾਂ ਨੇ ਫੜ ਕੇ ਮੇਰੇ ਤੇ ਵੀ ਹਮਲਾ ਕਰਤਾ।
ਠੀਕ ਹੈ।
ਠੀਕ ਹੈ ਜੀ। ਤੇ ਉਹਨੇ ਥਾਣੇ ਤੋਂ ਹੀ ਆਪਣੀ ਵੀ ਕੰਪਲੇਂਟ ਲੈ ਕੇ ਆਏ?
ਬਿਲਕੁਲ ਜੀ, ਮੈਂ ਕੰਪਲੇਂਟ ਲੈ ਕੇ ਆਇਆ ਜੀ।
ਅਸੀਂ ਪਹਿਲਾਂ ਗੁੜੀਆਂ ਨੂੰ
ਕਿਹੜਾ ਥਾਣਾ ਜੀ?
ਇਹ ਥਾਣਾ ਅ, ਸਲੇਮ ਟਾਬਰੀ ਥਾਣਾ ਜੀ।
ਲੈ ਕੇ ਗਏ ਸਲੇਮ ਟਾਬਰੀ।
ਠੀਕ ਹੈ, ਤੇ ਮਿਹਰਬਾਨੀ।
ਜੀ ਜੀ।
ਨਹੀਂ, ਤੁਸੀਂ ਲੜਾਈ ਕਿੱਥੇ ਹੋਈ, ਕਿੱਥੇ ਹੈ?
ਭੋਰਾ ਕਲੋਨੀ ਰਵਿਦਾਸ ਕਲੋਨੀ।
ਭੋਰਾ ਕਲੋਨੀ ਪੈਟਰੋਲ ਪੰਪ ਵਾਲੀ ਗਲੀ 'ਚ ਬਹੁਤ ਲੜਾਈ ਹੋਈ।
ਸਾਡੇ ਕੋਲ ਆਏ ਆ, ਇਨਫੋਰਮੇਸ਼ਨ ਆਈ ਆ, ਬੰਦੇ ਮੈਡੀਕਲ ਕਰਾਉਣ ਗਏ ਆ ਹਜੇ।
ਹਾਂਜੀ
ਮੈਡੀਕਲ ਕਰਾ ਕੇ ਆਉਣਗੇ, ਸਾਡੇ ਕੋਲ ਕੰਪਲੇਂਟ ਦੇਣਗੇ, ਅਸੀਂ ਬਣਦੀ ਕਾਰਵਾਈ, ਜੋ ਕਾਨੂੰਨ ਦਾ ਬਣਦੀ ਕਾਰਵਾਈ ਕਰਾਂਗੇ।
ਸਰ, ਮਾਮਲਾ ਕੀ ਸੀ ਇਹ ਪਤਾ ਲੱਗਿਆ ਕੁਝ?
ਮੈਂ ਕਹਿੰਦਾ ਮੇਰੇ ਕੋਲ ਹਜੇ ਆਏ ਨਹੀਂ ਹੋ ਜੀ ਉਹ, ਹਜੇ ਤਾਂ ਮੈਡੀਕਲ ਕਰਾਉਣ ਗਏ ਆ ਜੀ।
ਠੀਕ ਹੈ।
ਹਾਂਜੀ, ਤੁਹਾਨੂੰ ਤੁਸੀਂ ਤੁਸੀਂ ਆਪੇ ਦੱਸੀ ਜਾਂਦੇ ਵੀ ਸਾਨੂੰ ਉੱਥੇ ਜਾ ਕੇ, ਤੁਸੀਂ ਆਪੇ ਦੱਸੀ ਜਾਂਦੇ ਹੋ, ਤੁਸੀਂ ਤਾਂ ਤੁਹਾਨੂੰ ਪਤਾ ਹੈ ਸਾਰੇ।
ਅੱਛਾ, ਤੇ ਕਿਹੜੇ ਏਰੀਆ ਦਾ ਮਾਮਲਾ ਸਰ, ਇਹਨਾਂ ਦੱਸ ਦਿਓ। ਇਹ ਥਾਣਾ ਥਾਣਾ ਤੇ ਦੱਸ ਸਕਦੇ ਹੋ ਨਾ?
ਥਾਣਾ ਸਲੇਮ ਟਾਬਰੀ ਜੀ, ਤੁਹਾਡੀ ਥਾਣੇ ਦੇ ਬਾਹਰ ਹੀ ਤੁਸੀਂ ਖੜੇ ਹੋ ਮੇਰੇ।
ਠੀਕ ਹੈ ਸਰ। ਹਾਂਜੀ ਸਰ, ਕੀ ਨਾਮ ਹੈ ਤੁਹਾਡਾ ਜੀ?
ਇੰਸਪੈਕਟਰ ਹਰਜੀਤ ਜੀ।
ਠੀਕ ਹੈ, ਧੰਨਵਾਦ।